ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਹਿੰਦੂ ਮੰਨੇ ਘਰ ਵਿੱਚ ਜੰਮਿਆ ਪਰ ਇਹਦੇ ਦੇ ਹਿੰਦੂ ਸਿੱਖ ਸਭ ਬਰਾਬਰ ਨੇ ਇਹਨੇ ਕਦੇ ਨਹੀਂ ਦੇਖਿਆ ਕਿ ਪੱਗ ਵਾਲਾ ਆ ਗਿਆ ਕਿ ਕੋਈ ਹਿੰਦੂ ਆ ਗਿਆ ਇਹ ਸਾਰਿਆਂ ਦਾ ਸਾਂਝਾ ਵੀਰ ਹੋ ਕੇ ਜੰਦਾ ਕਿਸੇ ਕੰਟਰੋਵਰਸੀ ਵਿੱਚ ਨਹੀਂ ਲਓ ਜੀ ਛੋਟੀ ਉਮਰੇ ਲੋਕ ਭਲਾਈ ਦੇ ਵੱਡੇ ਕਾਰਜ ਕਰਨ ਲਈ ਅੱਜ ਬਸਾਖੀ ਸਮਾਰੋਹ ਤੇ ਅਨਮੋਲ ਕਵਾਤਰਾ ਜੀ ਨੂੰ ਪੰਜਾਬ ਦਾ ਪੁੱਤਰ ਅਵਾਰਡ ਦੇ ਕੇ ਅਸੀਂ ਖੁਸ਼ੀ ਹਾਂ ਸੀ ਹਾਂ ਅਸੀਂ ਜਾਣਦੇ ਆਨਵੋਰ ਕੁਆਤਰਾ ਸਭ ਜਾਣਦੇ ਆ ਜਦੋਂ ਠੋਕ ਕੇ ਕਹਿੰਦਾ ਨਾ ਵੀ ਜੇ ਕੋਈ ਬੰਦਾ ਲਾਜ ਨਹੀਂ ਉਹ ਹੀ ਮਰ ਗਿਆ ਤੇ ਉਹ ਫਿਰ ਸਾਡਾ ਹੋਣਾ ਘਰ ਆ ਹੋਇਆ ਜੇ ਕੋਈ ਬੰਦਾ ਔਲਾਦ ਤੋਂ ਹੀ ਮਰ ਗਿਆ ਤੇ ਸਾਡਾ ਹੁੰਦਾ ਕਾਦਾ ਹੋਣਾ ਬੜੀ ਗ੍ਰਿੜਤਾਪੂਰਨ ਮਲੇਰ ਕੋਟ ਦੇ ਮੈਂ ਇਹ ਨੂੰ ਸੁਣਿਆ ਪਹਿਲੀ ਵਾਰੀ ਬੋਲ ਰਿਹਾ ਤੇ ਮਲੇਰ ਕੋਟ ਲੈ ਲਿਆ ਵਾਲਿਆਂ ਨੂੰ ਆਖਿਆ ਕਿ ਇਹ ਮਲੇਰ ਕੋਟਲੇ ਵਾਲਿਓ ਵੀ ਜੇ ਤੁਹਾਡੇ ਕੋਈ بیمار ਹੋ ਗਿਆ ਪੈਸੇ ਫੋਨ ਹੀ ਮਰ ਗਿਆ ਤੇ ਸਾਡਾ ਫੋਨਾ ਕਾਹਦਾ ਬੜੀ ਥੋਕ ਕੇ ਇਹ ਸਟੇਟਮੈਂਟ ਦਿੱਤੀ ਬਹੁਤ ਐਨਜੀਓ ਵੀ ਚਲਾਉਂਦੇ ਐ ਪਰ ਮਾਫ਼ ਕਰਨਾ ਮੈਨੂੰ ਮਾਫ਼ ਕਰਨਾ ਕੱਪੜੇ ਬੜੇ ਹੁੰਦੇ ਐ ਕੱਪੜੇ ਬੜੇ ਹੁੰਦੇ ਐ ਗਰੀਬਾਂ ਦੇ ਨਾਂ ਤੇ ਲੁੱਟਾਂ ਖੋਹਾਂ ਬੜੀਆਂ ਹੁੰਦੀਆਂ ਪਰ ਅਨਮੋਲ ਕਵਾਤਰਾ ਵੀਰ ਇਦਾਂ ਦਾ ਐ ਇਹਨੇ ਕਦੇ ਪੈਸਾ ਜੇਬ ਚ ਨਹੀਂ ਪਾਇਆ ਇਹਨੇ ਬੰਦੇ ਸਾਹਮਣੇ ਬਾ ਲੈਣੇ ਨੇ ਇੱਧਰ ਆ ਜਾਣੇ ਨੇ ਦਾਨੀ ਡੋਨੇਟ ਕਰਨ ਵਾਲੇ ਤੇ ਇੱਧਰ ਆ ਜਾਣੇ ਨੇ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਨੂੰ ਕਹਿਣਾ ਇਹਨੂੰ 50000 ਚਾਹੀਦਾ ਤੂੰ ਇਹਨੂੰ 50000 ਦੇ ਦੇ ਇਹਨੂੰ ਲੱਖ ਚਾਹੀਦਾ ਤੂੰ ਲੱਖ ਦੇ ਦੇ ਇਹਨੂੰ 20000 ਚਾਹੀਦਾ ਤੂੰ 20000 ਦੇ ਦੇ ਇਹਨੇ ਵਿਚਾਰੇ ਵਿਚੋਲਾ ਬਣਨਾ ਹੀ ਨਹੀਂ ਵਿਚੋਲੇ ਉਹਨਾਂ ਰੱਖਦੇ ਐ ਪਰ ਇਹ ਵੀਰ ਬਨੇ ਵਿਚੋਲਾ ਨਹੀਂ ਬਣਿਆ ਤੇ ਇਹਨੇ ਆਪਣੀ ਜਿਹੜੀ ਲੋਕਾਂ ਦੀ ਭਲਾਈ ਵਾਸਤੇ 26-27 ਸਾਲ ਦੀ ਉਮਰ ਵਿੱਚ ਉਹ ਇਹਨੇ ਪਲਾਂਗਾ ਪੁੱਟੀਆਂ ਨੇ ਛੋਟੀ ਉਮਰ ਦੇ ਵਿੱਚ ਜਿਹੜੇ ਕਾਰਜ ਕਰ ਗਿਆ ਉਹ ਵੀਰ ਜਿਹੜਾ ਬੜਾ ਇਹਨੇ ਆਪਣਾ ਨਾਮ ਬਣਾਇਆ ਲੋਕਾਂ ਦੇ ਦਿਲਾਂ ਵਿੱਚ ਥਾਂ ਬਣਾਇਆ ਇੱਕ ਥੋੜੀ ਜੀ ਮੁਸੀਬਤ ਲੁਧਿਆਣਾ ਵਿੱਚ ਪਿਤਾ ਜੀ ਇਹਨਾਂ ਨੇ ਤੇ ਆ ਗਈ ਸੀ ਤੇ ਸਾਰਾ ਲੁਧਿਆਣਾ ਜਾਮ ਹੋ ਗਿਆ ਸੀ ਸਾਰੇ ਨੌਜਵਾਨ ਛੜਕਾਂ ਤੇ ਆ ਗਏ ਸੀ ਕਿਤੇ ਸਾਡੇ ਭਰਾ ਦੇ ਨਾਲ ਅਸੀਂ ਖੜੇ ਆ ਸੋ ਮੈਂ ਆਪਣੇ ਵੱਲੋਂ ਇਹਨੂੰ ਪੈਟਰੋਵਰਸੀ ਵਿੱਚ ਨਾ ਪਾਇਆ ਜਾਵੇ ਇਤਾਂ ਦੇ ਬੰਦੇ ਸਭ ਦੇ ਸਾਂਝੇ ਹੁੰਦੇ ਨੇ ਕੋਈ ਤਖਸਾਲੀ ਇਹਨਾਂ ਕੋਲ ਆ ਗਿਆ ਇਲਾਜ ਕਰਾਉਣ ਇਹਨੇ ਉਹਦਾ ਵੀ ਕਰਨਾ ਹਨ ਹਨ ਉਹੜ ਕੋਲ ਕੋਈ ਪਰਮੇਸ਼ਰਦਾਰ ਵਾਲ ਆ ਗਿਆ ਇਹਨੇ ਉਹ ਵੀ ਸੁਣਨਾ ਹੈ ਕੋਈ ਨਾਨਕਸਰੀਆ ਆ ਗਿਆ ਇਹਨੇ ਉਹਦੀ ਵੀ ਬਾਹ ਫੜਨੀ ਹੈ ਕੋਈ ਹਿੰਦੂ ਆ ਗਿਆ ਉਹਦੀ ਵੀ ਬਾਹ ਫੜਨੀ ਹੈ ਕੋਈ ਸਿੱਖ ਆ ਗਿਆ ਕੋਈ ਅਸਾਈਆ ਆ ਗਿਆ ਇਹਨੇ ਵੀ ਵੇਖਣਾ ਕਿਹੜਿਆਂ ਨਾਲ ਜੁੜੇ ਹੋਏ ਹੋਂ ਇਹਦਾ ਮਤਲਬ ਨਹੀਂ ਇਹਦਾ ਮਕਸਦ ਹੈ ਤੂੰ ਲੋੜਵੰਦ ਹੈ ਤੂੰ ਬਿਮਾਰ ਹੈ ਜੇ ਕੋਈ ਚੱਲ ਕੇ ਮੇਰੇ ਕੋਲ ਆਇਆ ਤੇ ਮੈਂ ਤੇਰੀ ਥਾਂ ਖੜਨੀ ਹੈ ਮੈਂ ਤੇਰੇ ਨਾਲ ਖੜਨਾ ਹੈ ਸੋ ਇਹਨੂੰ ਪਰਮੇਸ਼ਰ ਦਵਾਰ ਨਾਲ ਨਾ ਜੋੜਿਆ ਜਾਵੇ ਇਹ ਵੀਰ ਸਾਰਿਆਂ ਦਾ ਸਾਂਝ ਹੈ ਤੇ ਅਸੀਂ ਅੱਜ ਅਨਮੋਲ ਕਾਤਰਾ ਨੂੰ ਮੈਂ ਆਪਣੇ ਵੱਲੋਂ ਆਪਣੀ ਸੰਸਥਾ ਵੱਲੋਂ ਜੋ ਕਿ ਅੱਜ ਬੜੀ ਖੁਸ਼ੀ ਮਹਿਸੂਸ ਕਰਦਾ ਜੋ ਅੱਜ ਇੱਥੇ ਆ ਕੇ ਕਿਉਂਕਿ ਮੈਂ ਮਲੇਰਕੋਟਲੇ ਬਹਿ ਕੇ ਉਧਰ ਸੁਣਿਆ ਤੇ ਉਹ ਮੈਨੂੰ ਇੰਨਾ ਪਿਆਰੇ ਮਨ ਨੂੰ ਲੱਗਿਆ ਕਿ ਯਾਰ ਛੋਟੀਆਂ ਉਮਰਾਂ ਵਿੱਚ ਬੱਚੇ ਇੰਨਾ ਦੇ ਕੰਮ ਕਰਨ ਤੇ ਪਾਰਦਰਸ਼ਤਾ ਦੇ ਨਾਲ ਕਰਨ ਸਾਹਮਣੇ ਰੱਖਣ ਸਾਰਾ ਕੁਝ ਤੇ ਜਿਹਦੇ ਬਚੋਲੇ ਬਣ ਕੇ ਉਹਲੇ ਨਾਂ ਰੱਖਣ ਤੇ ਇਨ੍ਹਾਂ ਦੇ ਵੀਰਾਂ ਲੋਕ ਸਾਨੂੰ ਹੌਸਲਾ ਦੇਣਾ ਚਾਹੀਦਾ ਚਾਲ ਰੱਖਣਾ ਪਿਆ ਲੋ ਇਦਾਂ ਦੀਆਂ ਸੇਵਾਵਾਂ ਕਰਨੀਆਂ ਸੌਖੀਆਂ ਨਹੀਂ ਜਿੱਥੇ ਚਾਰ ਚੰਗਾ ਕਹਿਣ ਵਾਲੇ ਆ ਉਥੇ 40 ਦਾਵਾ ਕੱਢਣ ਵਾਲੇ ਵੀ ਹੁੰਦੇ ਆ ਪਤਾ ਨਹੀਂ ਕੀ ਕੀ ਲੋਕਾਂ ਤੋਂ ਸੁਣਨਾ ਪੈਂਦਾ ਕਿੰਨਾ ਕਿੰਨਾ ਦੀਆਂ ਗੱਲਾਂ ਲੋਕਾਂ ਤੋਂ ਸੁਣਨੀਆਂ ਪੈਂਦੀਆਂ ਨੇ ਫਿਰ ਜਾ ਕੇ ਇਹਾਂ ਦੀਆਂ ਸੇਵਾਵਾਂ ਕੀਤੀਆਂ ਜਾਂਦੀਆਂ ਨੇ ਸੋ ਅਨਮੋਲ ਕੁਲਾਤਰਾ ਜੀ ਦਾ ਗੁਰਦੁਆਰਾ ਪਰਮੇਸ਼ਰ ਦਵਾਰ ਸਾਹਿਬ ਵੱਲੋਂ ਅੱਜ ਅਸੀਂ ਪੰਜਾਬ ਦਾ ਪੁੱਤ ਅਵਾਰਡ ਦੇ ਕੇ ਖੁਸ਼ੀ ਵਿੱਚ ਸ਼ੁਕਰ ਕਰਦੇ ਹਾਂ ਸਾਡੇ ਪਿਤਾ ਜੀ ਵੀ ਆਇਓ ਤੁਸੀਂ ਵੀ ਆਓ ਤੁਹਾਡੀ ਤੇ ਜਿਆਦਾ ਮਿਹਰ ਤੁਸੀਂ ਨਾ ਹੁੰਦੇ ਤੇ ਇਹ ਨਾ ਹੁੰਦਾ ਤੁਹਾਡੇ ਘਰ ਕੇ ਆਓ ਲਓ ਜੀ ਨਿਕੋਏ ਗਿਆ ਬੋਲੇ ਸੁਨਹਿਰਾ Hindu ਮੰਨੇ ਘਰ ਵਿੱਚ ਜੰਮਿਆ ਪਰ ਇਹਦੇ ਲਈ Hindu Sikh ਸਭ ਬਰਾਬਰ ਨੇ ਇਹਨੇ ਕਦੇ ਨਹੀਂ ਦੇਖਿਆ ਕਿ ਪੱਕ ਵਾਲਾ ਆ ਗਿਆ ਕਿ ਕੋਈ Hindu ਆ ਗਿਆ ਇਹ ਸਾਰਿਆਂ ਦਾ ਸਾਂਝਾ ਵੀਰ ਹੋ ਕੇ ਵਿਚਰਦਾ ਕਿਸੇ ਕੰਟਰੋਵਰਸੀ ਵਿੱਚ ਨਹੀਂ ਲਓ ਜੀ ਛੋਟੀ ਉਮਰੇ ਲੋਕ ਭਲਾਈ ਦੇ ਵੱਡੇ ਕਾਰਜ ਕਰਨ ਲਈ ਅੱਜ ਵਿਸਾਖੀ ਸਮਾਗਮ ਤੇ ਅਨਮੋਲ ਕਵਾਤਰਾ ਜੀ ਨੂੰ ਪੰਜਾਬ ਦਾ ਪੁੱਤਰ ਅਵਾਰਡ ਦੇ ਕੇ ਅਸੀਂ ਖੁਸ਼ੀ ਮਹਿਸੂਸ ਹਾਂ ਹਾਂ ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਵਿਸਾਖੀ ਦੇ ਮੌਕੇ ਤੇ ਇੰਨੀ ਸ਼ਾਬਾਸ਼ੀ ਮਿਲਣੀ ਸਾਰੀ ਸੰਗਤ ਕੋਲੋਂ ਪਰ ਮੈਂ ਪਹਿਲਾਂ ਵੀ ਬੜੀ ਬੜੀ ਦੱਸਿਆ ਕਿ ਮੈਂ ਹਿੰਦੂ ਪਰਿਵਾਰ ਦੇ ਵਿੱਚ ਪੈਦਾ ਹੋਇਆ ਪਰ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਨ ਵਾਲਾ ਮੇਰਾ ਪਰਿਵਾਰ ਤੇ ਉਸ ਤੋਂ ਬਾਅਦ ਪਾਈ ਰੰਦੀਪ ਸਿੰਘ ਜਿਨ੍ਹਾਂ ਨੇ ਗੁਰਸੱਭ ਨਾਲ ਪਿਆਰ ਕਰਨਾ ਸਿਖਾਇਆ ਮਨ ਨੂੰ ਤਾਂ ਡਰਦਾ ਹੀ ਬਹੁਤ ਸੀ ਮੈਨੂੰ ਲੱਗਦਾ ਸੀ ਕਿ ਸ਼ਾਇਦ ਸਾਡੇ ਵਰਗੇ ਪਹਿਰਾਵੇ ਵਾਲੇ ਬੰਦੇ ਇਹਨਾਂ ਦੇ ਪਿਆਰੇ ਬੱਚੇ ਨਹੀਂ ਬਣ ਸਕਦੇ ਕਿਉਂਕਿ ਪਹਿਰਾਵੇ ਦੇ ਚੱਕਰ ਦੇ ਵਿੱਚ ਜਾਨਵਰ ਪੈਦਾ ਹੋਏ ਸੀ ਇਨਸਾਨ ਤਾਂ ਗੁਰਗ੍ਰੰਥ ਸਾਹਿਬ ਜੀ ਨੇ ਬਣਾਇਆ ਤਾਂ ਜਦੋਂ ਕਾਲਜ ਦੇ ਵਿੱਚ ਜਾਣਾ ਤਾਂ ਪਾਪਾ ਨੇ ਲਾਹਣ ਚ ਦਿੱਤਾ ਦੀ ਬਾਣੀ ਸੁਆ ਕਰ ਤੇ ਜਦੋਂ ਰੋਜ਼ ਗੱਡੀ ਦੇ ਵਿੱਚ ਜਾਣਾ ਤਾਂ ਬਾਬਾ ਜੀ ਨੇ ਘਰੇ ਜਦੋਂ ਵੀਡੀਓ ਚਲਦੀ ਸੀ ਅੱਜ ਤੋਂ 7-8 ਸਾਲ ਪਹਿਲਾਂ ਉਹ ਸੁਣਦੇ ਜਾਣਾ ਤਾਂ ਇੰਨਾ ਆਨੰਦ ਆਣਾ ਇੰਨੇ ਤਰੀਕੇ ਨਾਲ ਇਹਨਾਂ ਨੇ ਸਮਝਾਣਾ ਚਾਰ-ਛੱਤ ਜ਼ਾਦਨ ਵਾਰੀ ਜਦੋਂ ਜਦੋਂ ਵੀ ਬਾਈ ਜੀ ਬੋਲ ਲੈਦੇ ਉਦੋਂ-ਉਦੋਂ ਮੇਰੀ ਅੱਖਾਂ 'ਚ ਵੀ ਹੰਝੂ ਆ ਜਾਂਦੇ ਹਰ ਇੰਟਰਵਿਊ ਦੇ ਵਿੱਚ ਲੋਕ ਪੁੱਛਦੇ ਨੇ ਤੁਸੀਂ ਸਿੱਖੇ ਕਿੱਥੋਂ ਔਰ ਮੈਨੂੰ ਲੱਗਦਾ ਕਿ ਚਾਰ-ਛੱਤ ਜ਼ਾਦਨ ਦੇ ਉੱਤੇ ਕੋਈ ਕੁਰਬਾਨੀ ਜਿਹੜੀ ਇਸ ਤੋਂ ਵੱਡੀ ਮੋਟੀਵੇਸ਼ਨ ਕੋਈ ਸਾਡੇ ਲਈ ਨਹੀਂ ਹੋ ਸਕਦੀ ਅੱਜ ਜਿੰਨੇ ਵੀ ਜਾਣੇ ਗੁਰਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਦੇ ਨੇ ਜਿੰਨੇ ਵੀ ਧਾਰਮਿਕ ਗ੍ਰੰਥ ਨੇ ਭਾਵੇਂ ਭਗਵਤ ਕੀਤਾ ਭਾਵੇਂ ਗੁਰੂ ਗ੍ਰੰਥ ਸਾਹਿਬ ਜੀ ਨੇ ਇਹਦੀਆਂ ਬਹੁਤੀਆਂ ਗੱਲਾਂ ਧੰਮ ਆਪਣੇ ਤੇ ਹਮਲ ਨਹੀਂ ਕਰ ਪਾਇਆ ਪਰ ਜਿਹੜੀ ਸਭ ਤੋਂ ਵੱਡੀ ਗੱਲ ਗੁਰੂ ਸਾਹਿਬ ਨੇ ਮੇਰੀ ਝੋਲੀ ਪਾਈ ਉਹ ਸੇਵਾ ਦੀ ਪਈ ਜ਼ਿੰਦਗੀ ਦਾ ਅਸਲ ਮਕਸਦ ਹੀ ਹੁਣ ਸਮਝ ਆਇਆ ਕਿ ਇਸ ਧਾਮੇ ਦੇ ਵਿੱਚ ਦੁਨੀਆ ਦੇ ਵਿੱਚ ਸਾਡਾ ਰੋਲ ਕੀ ਹੈ ਕਿਉਂਕਿ ਇਨਸਾਨ ਉਦੋਂ ਸਮਝਦਾ ਜਦੋਂ ਬੜਾਪੇ ਦਾ ਦਰ ਵਾਲੇ ਇਨਸਾਨ ਜਾ ਰਿਹਾ ਹੁੰਦਾ ਉਦੋਂ ਨੂੰ ਅਹਿਸਾਸ ਹੁੰਦਾ कि ਮੈਨੂੰ ਇਹ ਇਨਸਾਨੀ ਜਨਮ ਮਿਲਿਆ ਕਦੇ ਨਹੀਂ ਸੀ ਤਾਂ ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਹੈ ਔਕਾਤੋਂ ਨਾਲੋਂ ਵੱਧ ਪਿਆਰ ਬਖਸ਼ਿਆ ਔਰ ਮੈਂ ਭਾਜੀ ਅਕੀ ਬੇਨਤੀ ਵੀ ਕਰਨਾ ਚਾਹਨਾ ਕਿ ਪੰਜਾਬ ਦੀਆਂ ਬਹੁਤ ਸੰਸਥਾਵਾਂ ਜਿਹੜੀਆਂ ਲੋਕ ਭਲਾਈ ਦੇ ਕੰਮ ਕਰ ਰਹੀਆਂ ਨੇ ਖਾਸ ਕਰ ਨੌਜਵਾਨ ਉਹਨਾਂ ਦੀ ਪਿੱਠ ਤੇ ਇੱਕ ਸ਼ਾਬਾਸ਼ੀ ਉਹਨਾਂ ਨੂੰ ਬਹੁਤ ਸਪੀਡ ਨਾਲ ਕੰਮ ਕਰਨ ਲਾ ਸਕਦੇ ਹਾਂ ਔਰ ਜਿਹੜਾ ਕਾਰਜ ਇੱਥੇ ਇਹਨਾਂ ਦੇ ਹੋ ਰਿਹਾ ਜਿਹੜਾ ਹਸਪੀਟਲ ਚਲਾ ਰਹੇ ਨੇ ਫ੍ਰੀ ਹਸਪੀਟਲ ਦਵਾਈਆਂ ਦਾ ਉਸ ਨੇ ਮੇਰੀ ਰੂਹ ਸਭ ਤੋਂ ਜ਼ਿਆਦਾ ਖੁਸ਼ ਕੀਤੀ ਕਿਉਂਕਿ ਜਦੋਂ ਵੀ ਬਾਬਾ ਜੀ ਆਪਣੇ ਦੀਵਾਨ ਦੇ ਵਿੱਚ ਸੇਵਾ ਦੀ ਗੱਲ ਕਰਦੇ ਸੀਗੇ ਤੇ ਉਹਨਾਂ ਨੇ ਖੁਦ ਜਿਹੜਾ ਪ੍ਰੋਜੈਕਟ ਆਪਣੇ ਇਹਦੇ ਹਸਪੀਟਲ ਦਾ ਚਲਾਇਆ ਫ੍ਰੀ ਦਵਾਈਆਂ ਦਾ ਤੇ ਫ੍ਰੀ ਟੈਸਟਾਂ ਦਾ ਜਿਵੇਂ ਤੁਸੀਂ ਸੁਣਿਆ ਕਿ ਤਕਰੀਬਨ 900 ਤੋਂ 950 ਮਰੀਜ਼ ਅੱਜ ਇਸ ਚੀਜ਼ ਦਾ ਲਾਹਾ ਚੱਕ ਕੇ ਗਏ ਤੁਸੀਂ ਮਹਿਸੂਸ ਕਰਕੇ ਦੇਖੋ 1 ਮਿੰਟ ਲਈ ਕਿ ਸਾਡੇ ਘਰ ਦੇ ਵਿੱਚ ਸਾਡਾ ਬੱਚਾ ਬਿਮਾਰ ਹੋਵੇ ਸਾਡਾ ਪਿਓ ਬਿਮਾਰ ਹੋਵੇ ਔਰ ਉਹਦੇ ਕੋਲ ਦਵਾਈ ਨਾ ਹੋਵੇ ਔਰ ਸਾਡੇ ਕੋਲ ਦਵਾਈ ਚੋ ਕੇ ਪੈਸੇ ਨਾ ਹੋਣ ਦਿਲ ਤੇ ਕੀ ਵੀ ਦੁਖੀ ਹੋਈ ਮਾਵਾ ਇਹ ਬਹੁਤ ਤਰੀਕੇ ਨਾਲ ਗੱਲ ਸਮਝ ਸਕਦੇ ਨੇ ਜਦੋਂ ਬੱਚਾ ਤੁਹਾਡੇ ਪੇਟ ਚੋਂ ਜਨਮ ਲੈਂਦਾ ਦੁਨੀਆ ਦੇ ਵਿੱਚ ਆਉਂਦਾ ਸਭ ਤੋਂ ਜ਼ਿਆਦਾ ਖੁਸ਼ੀ ਮਾਂ ਹੁੰਦੀ ਮਾਂ ਨੂੰ ਖੁਸ਼ੀ ਹੁੰਦੀ ਔਰ ਉਸੇ ਬੱਚੇ ਦੇ ਇਲਾਜ ਲਈ ਜੇ ਪੈਸੇ ਨਾ ਹੋਣ ਤਾਂ ਮਾਂ ਦੇ ਦਿਲ ਤੇ ਕੀ ਬੀਤੇ ਜੇ ਉਸ ਪਿਓ ਦੇ ਦਿਲ ਤੇ ਕੀ ਬੀਤੇ ਜਦੋਂ ਦੇ ਅਸੀਂ ਗੁਰੂ ਦੇ ਲਾੜ ਲੱਗਿਆ ਮੈਨੂੰ ਤਾਂ ਸਾਰਿਆਂ ਦੇ ਵਿੱਚ ਗੁਰਸਾਹਿਬ ਨਜ਼ਰ ਆਉਂਦੇ ਨੇ ਕੋਈ ਧਰਮ ਨਹੀਂ ਨਜ਼ਰ ਆਉਂਦਾ ਕੋਈ ਜਾਤ ਨਹੀਂ ਨਜ਼ਰ ਆਉਂਦੀ ਕੋਈ ਧਰਮ ਦੀ ਨਜ਼ਰ ਆਂਦਾ ਕਿ ਇਹ ਕਿਹੜਾ ਧਰਮ ਦਾ ਹੈ ਕਿਹੜੀ ਜਾਤ ਦਾ ਜਿਵੇਂ ਮੈਂ ਇੱਕ ਗੱਲ ਸੁਣੀ ਸੀ ਕਿ ਲੰਗਰ ਵਰਤਾ ਰਿਆ ਸੀ ਇੱਕ ਬੰਦਾ ਲੰਗਰ ਹਾਲ ਦੇ ਵਿੱਚ ਤੇ ਉਹਨੂੰ ਮਨਾ ਕੀਤਾ ਸੀ ਕਿ ਸੰਗਤ ਦੇ ਅੱਖਾਂ ਵੱਲ ਤੇ ਫੇਸ ਵੱਲ ਨਹੀਂ ਦੇਖਣਾ ਵਾਹ ਵਾਹ ਕਿ ਤੁਹਾਡਾ ਕੰਮ ਹੈ ਸਿਰਫ ਸੇਵਾ ਕਰਨਾ ਅੱਖਾਂ ਝੁਕਾ ਕੇ ਸਾਹਮਣੇ ਕੌਣ ਹੈ ਤੁਸੀਂ ਨਹੀਂ ਜਾਣਦੇ ਵਾਹ ਭਾਈ ਕਨਈਆ ਜੀ ਦੀ ਐਗਜ਼ਾਮਪਲ ਸੁਣ ਸੁਣ ਕੇ ਵੱਡੇ ਹੋਇਆ ਕਿ ਉਹ ਤਾਂ ਦੁਸ਼ਮਣਾਂ ਨੂੰ ਵੀ ਪਾਣੀ ਪਿਲਾ ਰਿਹਾ ਸੀ ਤੇ ਸਾਰੇ ਤਾਂ ਅਸੀਂ ਭੈਣ ਭਰਾਵਾ ਸਾਡੇ ਜਿੱਥੇ ਕੋਈ ਦੁਸ਼ਮਣ ਹੀ ਨਹੀਂ ਹੈ ਠੀਕ ਹੈ ਮੈਂ ਹਿੰਦੂ ਧਰਮ ਦੇ ਵਿੱਚ ਪੈਦਾ ਹੋ ਗਿਆ ਮੈਨੂੰ ਕਵਾਤਰਾ ਕਹਤਾਂ ਤੁਸੀਂ ਸਿੱਖ ਧਰਮ ਦੇ ਵਿੱਚ ਪੈਦਾ ਪੈਦਾ ਹੋਗੇ ਤੁਹਾਨੂੰ ਸਿੰਘ ਕਹਤ ਆਪਣੀ ਮਰਜ਼ੀ ਨਾਲ ਇੱਥੇ ਕੋਈ ਕਿਤੇ ਨਹੀਂ ਪੈਦਾ ਹੋਇਆ ਹਰ ਇਨਸਾਨ ਨੂੰ ਪ੍ਰਮਾਤਮਾ ਨੇ ਉਹਦੀ ਜਗ੍ਹਾ ਮੁਤਾਬਕ ਉਹਦੀ ਔਕਾਤ ਮੁਤਾਬਕ ਰੱਖਿਆ ਪਰ ਉਸ ਤੋਂ ਬਾਅਦ ਜਿਹੜੀ ਅਸੀਂ ਜੈਲਸੀ ਕਰਦੇ ਹਾਂ ਜਿਵੇਂ ਦੀਵਾਨ ਦੇ ਵਿੱਚ ਤੁਸੀਂ ਸੁਣਦੇ ਹੋ ਕਿ ਵਿਤਕਰਾ ਬਹੁਤ ਹੁੰਦਾ ਜਿਹੜਾ ਮੈਂ ਵੀ ਆਪਣੇ ਤਨ ਤੇ ਹੰਡਾਇਆ ਬਹੁਤ ਵਿਤਕਰਾ ਸਾਡੇ ਸਮਾਜ ਦੇ ਵਿੱਚ ਕਿ ਬੰਦੇ ਨੂੰ ਉਹਦੀ ਕਾਸਟ ਨਾਲ ਉਹਦੇ ਧਰਮ ਨਾਲ ਜੋੜ ਕੇ ਉਹਨੂੰ ਇੱਜ਼ਤ ਪਿਆਰ ਮਾਰ ਦਿੱਤਾ ਜਾਂਦਾ ਜਿਹੜੀ ਸਾਡੇ ਸਮਾਜ ਦੀ ਸਭ ਤੋਂ ਬੁਰੀ ਗੱਲ ਕੋਈ ਇਨਸਾਨ ਆਪਣੀ ਮਰਜ਼ੀ ਨਾਲ ਕਿਸੇ ਧਰਮ ਦੇ ਵਿੱਚ ਪੈਦਾ ਨਹੀਂ ਹੋਇਆ ਸਾਰੇ ਹੀ ਗੁਰਸੱਭ ਦੇ ਬੱਚੇ ਸਾਡੇ ਗੁਰੂਆਂ ਨੇ ਤਾਂ ਧਰਮ ਬਚਾਉਣ ਪਿੱਛੇ ਆਪਣਾ ਸੀਸ ਦੇਤਾ ਆਪਣਾ ਪਰਿਵਾਰ ਵਾਰਤਾ ਅੱਜ ਅਸੀਂ ਧਰਮ ਤੇਰ ਮੇਰ ਕਰ ਰਹੇ ਹਾਂ ਮੈਨੂੰ ਬੜੀ ਖੁਸ਼ੀ ਹੋਈ ਹੈ ਜੀ ਕਿ ਇੰਨੀ ਵੱਡੀ ਐਪਰੀਸ਼ੀਏਸ਼ਨ ਐਡੀ ਵੱਡੀ ਮੋਟੀਵੇਸ਼ਨ ਜਿਹੜੀ ਸਾਡੀ ਪੂਰੀ ਟੀਮ ਇੱਕ ਜ਼ਰੀਆ ਫਾਊਂਡੇਸ਼ਨ ਨੂੰ ਦਿੱਤੀ ਹੈ ਔਰ ਇਵੇਂ ਬਾਬਾ ਜੀ ਨੇ ਦੱਸਿਆ ਜੀ ਕਿ ਤੁਹਾਨੂੰ ਮੈਂ ਸਾਰਿਆਂ ਦਾ ਸਾਝਾ ਜ਼ਿੰਦਗੀ ਦੇ ਵਿੱਚ ਨਾ ਗੁਰੂ ਸਾਹਿਬ ਕਰੀਏ ਦਿਨ ਲਿਆਂਣ ਕਿ ਅਸੀਂ ਵੀ ਸ਼ਕਲ ਦੇ ਕੇ ਹੈਲਪ ਕਰਨੀ ਸ਼ੁਰੂ ਕਰੀਏ ਪ੍ਰਮਾਤਮਾ ਕਹਿੰਦੇ ਉਹ ਦਿਨ ਐਂਡ ਦਾ ਹੋਗਾ ਕਿ ਗੁਰੂ ਸਾਹਿਬ ਉਸ ਤੋਂ ਬਾਅਦ ਸਾਨੂੰ ਸਹਾ ਰਾ ਦੇਣ ਮੇਰੇ ਲਈ ਕਿਉਂਕਿ ਮੈਨੂੰ ਜਿੰਨਾ ਪਿਆਰ ਮਿਲਿਆ ਮੈਨੂੰ ਸਾਰੀ ਸੰਗਤ ਕੋਲੋਂ ਪਿਆਰ ਮਿਲਿਆ ਦੋ ਚਾਰ ਬੰਦੇ ਹਰ ਕਿਸੇ ਦੀ ਜ਼ਿੰਦਗੀ ਚ ਹੁੰਦੇ ਆ ਤੇ ਜੇ ਉਹਨਾਂ ਦਾ ਬੋਲ ਲੈਣ ਬੈਠੇ ਤਾਂ ਜਿਹੜੀ ਸੰਗਤ ਦਾ ਭਲਾ ਹੋ ਰਿਹਾ ਉਹ ਗੁਰੂ ਸਾਹਿਬ ਕਰਾ ਦੇਣੇ ਤੁਹਾਡੇ ਕੋਲੋਂ ਨਹੀਂ ਹੋ ਪਾਏਗਾ ਮੈਂ ਇਸ ਪੰਡਾਲ ਦੇ ਵਿੱਚ ਸਾਰੀ ਸੰਗਤ ਨੂੰ ਇਹ ਹੀ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਕੋਲ ਸਮਾਂ ਬਹੁਤ ਘੱਟ ਹੈ ਕੋਈ 50 ਸਾਲ ਦੀ ਕਿਰਾਏ ਦੇ ਮਕਾਨ ਦੇ ਵਿੱਚ ਬੈਠਾ ਹੈ ਕੋਈ 70 ਸਾਲ ਲਈ ਬੈਠਾ ਹੈ ਕਿ ਸਮਾਂ ਬਹੁਤ ਘੱਟ ਹੈ ਅੱਗਰ ਤਾਂ ਅਸੀਂ ਸੌ ਕੇ ਗਵਾ ਦਿੰਦੇ ਹਾਂ ਜਿਹੜਾ ਅੱਗਾ ਰਹਿ ਗਿਆ ਉਹਦਾ ਜੇ ਅਸੀਂ ਗੁਰੂ ਦੇ ਲੜ ਲਾ ਕੇ ਸੇਵਾ ਦੇ ਵਿੱਚ ਲਵਾਈਏ ਅੱਜ ਗੁਰੂ ਸਾਹਿਬ ਨੂੰ ਤੁਸੀਂ ਸੁਣੋਗੇ ਗੁਰੂ ਸਾਹਿਬ ਗੁਰਬਾਣੀ ਨੂੰ ਤੁਸੀਂ ਸੁਣੋਗੇ ਉਹਨੂੰ ਅਮਲ ਵੀ ਕਰੋ ਆਪਣੇ ਘਰ ਦੇ ਵਿੱਚ ਪਿਆਰ ਨਾਲ ਬੋਲਣਾ ਜਿਵੇਂ ਤੁਸੀਂ ਸੁਣਦੇ ਹੋ ਦੀਵਾਨ ਦੇ ਵਿੱਚ ਮੈਂ ਸਾਰੀਆਂ ਵਾਰ ਲੈ ਕੇ ਸਿੱਖਿਆ ਉਹ ਐਗਜ਼ਾਮਪਲ ਆ ਕੇ ਦਿੰਦਾ ਇੱਕ ਅੱਛਾ ਇਨਸਾਨ ਬਣਨਾ ਇੱਕ ਸ਼ਾਰਟ ਪੈਂਟ ਪਾ ਕੇ ਵੀ ਇੱਕ ਇਨਸਾਨ ਅੱਛਾ ਹੋ ਸਕਦਾ ਹੈ। ਤੇ ਬਹੁਤ ਗੱਲਾਂ ਨੇ ਜਿਹੜੀਆਂ ਜ਼ਿੰਦਗੀ ਦੇ ਵਿੱਚ ਸਾਡੇ ਬਹੁਤ ਵੱਡਾ ਜਿਹੜਾ ਫਰਕ ਲੈ ਕੇ ਆਈਆਂ ਨੇ ਔਰ ਸਾਡੇ ਇੱਕ ਚੰਗਾ ਇਨਸਾਨ ਬਣਾਇਆ ਤੇ ਮੈਂ ਇੱਕ ਵਾਰੀ ਫੇਰ ਪਰਮੇਸ਼ਰ ਦੁਆਰ ਦੀ ਸਾਰੀ ਕ੍ਰਸਤੀਆਂ ਦਾ ਬਹੁਤ ਤਨ ਦਿਲੋਂ ਧੰਨਵਾਦੀ ਹਾਂ ਕਿ ਤੁਹਾਡੀ ਇੱਕ ਛੀਲ ਵੀ ਨਹੀਂ ਤੇ ਬਹੁਤ ਵੱਡੀ ਸ਼ੁਭਾਸ਼ੀ ਹੈ ਔਰ ਸਾਡੇ ਵਰਗੇ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਬੜੀ ਵੱਡੀ ਮੋਟੀਵੇਸ਼ਨ ਹੈ ਕਿ ਸੇਵਾ ਕਰੋ ਸੇਵਾ ਤੋਂ ਦੁਨੀਆ 'ਚ ਇਸ ਤੋਂ ਵੱਡਾ ਕੁਝ ਨਹੀਂ। ਮੈਂ ਤੁਹਾਨੂੰ ਫੇਰ ਬਹੁਤ ਧੰਨਵਾਦੀ ਆਂ ਔਰ ਮਾ ਸੰਗਤ ਨੂੰ ਪਟਿਆਲੇ ਦੀ ਸੰਗਤ ਇੱਥੇ ਨੇੜੇ ਬੈਠੀ ਹੈ ਜਾਂ ਜਿੱਥੇ ਵੀ ਪੰਜਾਬ ਦੇ ਤੁਸੀਂ ਪਹੁੰਚੇ ਹੋ ਦਾਸ ਲੈ ਕਦੀ ਵੀ ਕੋਈ ਦਵਾਈਆਂ ਨਾਲ ਕੋਈ ਆਪਰੇਸ਼ਨ ਦੀ ਕੋਈ ਇਲਾਜ ਦੀ ਲੋੜ ਹੋਈ ਤਾਂ ਜਰੂਰ ਦੱਸਿਓ ਮੈਂ ਇੱਕ ਪੋਡਕਾਸਟ ਸਪੈਸ਼ਲ ਬਾਬਾ ਜੀ ਨਾਲ ਇਸ ਟੀਮ ਤੇ ਕਰੂੰਗਾ ਕਿ ਸਾਡੀ ਪੰਜਾਬ ਦੇ ਵਿੱਚ ਕਈ ਸੁਵਿਧਾਵਾਂ ਐਸੀਆਂ ਨੇ ਜਿਦੀ ਨੌਲੇਜ ਨਾ ਹੋਣ ਕਰਕੇ ਲੋਕ ਘਰ ਪਏ ਤੜਪਦੇ ਰਹਿੰਦੇ ਕਈਆਂ ਦੇ ਚੂਲੇ ਗਲੇ ਪਏ ਨੇ ਕਈਆਂ ਦੇ ਗੋਡੇ ਖਰਾਬ ਨੇ ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਕਿ ਕਿਵੇਂ ਇਲਾਜ ਕਿਵੇਂ ਹੋਵੇ ਕੱਲ ਦੀ ਗੱਲ ਹੈ ਮੇਰੇ ਕੋਲ ਇੱਕ 23 ਸਾਲ ਦਾ ਨੌਜਵਾਨ ਆਉਂਦਾ 23 ਸਾਲ ਦਾ ਦੋ ਸਾਲ ਦੁਬਈ ਲਾ ਕੇ ਆਇਆ ਦਿਹਾੜੀ ਕਰਕੇ ਆਇਆ ਬਾਪੂ ਨੂੰ ਦਰੰਗ ਦਾ ਅਟੈਕ ਹੋ ਗਿਆ ਤਿੰਨ ਪੈਣਾ ਵਿਆਂ ਹੀ ਗਈ ਕੱਲ ਦੀ ਗੱਲ ਹੈ ਅੱਜ ਕੱਲ ਦੀ ਤੇ ਉਹ ਬੱਚੇ ਨੂੰ ਇਹੀ ਨਹੀਂ ਪਤਾ ਕਿ ਉਹਦੇ ਕੋਲ ਇੱਕ ਕਾਰਡ ਹੈ ਆਸ਼ਵਾਨ ਕਾਰਡ ਜਿਹਦੇ ਨਾਲ ਉਹਦਾ ਬਾਪੂ ਦਾ ਫ੍ਰੀ ਟ੍ਰੀਟਮੈਂਟ ਹੋ ਸਕਦਾ ਉਹ ਇੱਧਰ ਉੱਧਰ ਠੱਕੇ ਖਾ ਰਿਹਾ ਸੀ ਕਿ ਡਾਕਟਰ ਨੇ 2.5 ਲੱਖ ਰੁਪਏ ਦੇ ਟੀਕੇ ਲਾਉਣ ਨੂੰ ਕਹਤਾ ਉਹਨੂੰ ਅਸੀਂ ਗਾਈਡ ਕੀਤਾ ਉਹਨੂੰ ਸਮਝਾਇਆ ਨੰਬਰ ਦਿੱਤਾ ਗੱਡੀ ਕਰਾਈ ਖਰਚਾ ਪਾਣੀ ਦਿੱਤਾ ਉਹਦਾ ਪਿਓ ਐਡਮਿਟ ਹੋ ਗਿਆ ਉਹਦਾ ਫ੍ਰੀ ਟ੍ਰੀਟਮੈਂਟ ਚੱਲ ਰਿਹਾ ਇੱਕ ਗਾਈਡੈਂਸ ਦੀ ਕਮੀ ਹੋਣ ਕਰਕੇ ਕਿਉਂਕਿ ਅੱਜ ਸਮਾਂ ਨਹੀਂ ਹੈ ਕਿਸੇ ਕੋਲ ਔਰ ਇੱਕ ਜੇ ਗਾਈਡ ਸਹੀ ਤਰੀਕੇ ਨਾਲ ਕਿਸੇ ਬੰਦੇ ਨੂੰ ਕਰ ਦਿੱਤਾ ਜਾਵੇ ਜਿਵੇਂ ਆਪਰੇਸ਼ਨ ਜਿਹੜੇ ਇੱਥੇ ਪਰਮਿਸ਼ਨਦਾਰ ਹੁੰਦੇ ਨੇ ਲੱਖ ਲੱਖ ਰੁਪਏ ਵਾਲਾ ਆਪਰੇਸ਼ਨ 20000 ਰੁਪਏ ਦੇ ਵਿੱਚ 80000 ਰੁਪਏ ਦੀ ਬਚਤ ਉਹ ਵੀ 20000 ਰੁਪਏ ਜੇ ਕਿਸੇ ਸੰਗਤ ਕੋਲ ਨਹੀਂ ਹੈਗਾ ਉਹ ਵੀ ਫ੍ਰੀ ਕਰਾ ਦੋ ਛੋਟਾ ਮੂੰਹ ਬੜੀ ਬਾਤ ਮੇਰੀ ਨਹੀਂ ਔਕਾਤ ਨਹੀਂ ਹੈ ਜੇ ਨਮਾ ਬੋਲ ਰਿਹਾ ਪਰ ਮੈਂ ਇਹੀ ਕਹਿਣਾ ਚਾਹੁੰਦਾ ਕਿ ਮੇਰਾ ਸਾਹ ਸਾ ਗੁਰਸੇਵ ਸੇਵਾ ਦੇ ਉੱਤੇ ਲੰਘ ਤੁਸੀਂ ਵੀ ਮੇਰੇ ਲਈ ਇਹੀ ਅਰਦਾਸ ਕਰਦੇ ਕਿ ਜਿੰਨੇ ਕ ਸਾਡੀ ਟੀਮ ਦੇ ਪਰਮਾਤਮਾ ਨੇ ਲਿਖੇ ਨੇ ਉਹ ਸਾਰੇ ਸੇਵਾ 'ਚ ਲੱਗਣ ਔਰ ਉਹ ਸੇਵਾ ਜਿਹੜੀ ਮੈਡੀਕਲ ਸੇਵਾ ਦਵਾਈਆਂ ਦੀ ਸੇਵਾ ਆਪਰੇਸ਼ਨ ਦੀ ਸੇਵਾ ਟੈਸਟਾਂ ਦੀ ਸੇਵਾ ਸਾਰੂ ਸੇਵਾ ਦਾ ਮੌਕਾ ਹੋਵੇ ਸਾਡੀ ਜਗਾ ਵੜਨ ਜਾ ਰਹੀ ਹੈ ਲੁਧਿਆਣਾ ਉਸ ਜਗਾ ਦੇ ਉੱਤੇ ਅਸੀਂ ਇੱਕ ਐਸਾ ਸੈਂਟਰ ਬਣਾਉਣ ਜਾ ਰਹੇ ਹਾਂ ਕਿ ਪੰਜਾਬ ਦੀ ਧਰਤੀ ਦੇ ਉੱਤੇ ਕੋਈ ਵੀ ਮਰੀਜ਼ ਕਿਸੇ ਵੀ ਧਰਮ ਦਾ ਕਿਸੇ ਵੀ ਜਾਤ ਦਾ ਪੈਸਿਆਂ ਕਰਕੇ ਨਹੀਂ ਮਰੇਗਾ ਵਾਹ ਵਾਹ ਉਹ ਨਿਆਰਾ ਅੱਲਾਹ ਤੁਸੀਂ ਸਾਰੇ ਸਰਬੱਤ ਦੇ ਭਲੇ ਲਈ ਅਰਦਾਸ ਕਰਿਓ ਸਾਰਿਆਂ ਦੇ ਬੱਚੇ ਜੀਣ ਖੁਸ਼ੀਆਂ ਰਹਿਣ ਹਰ ਪਾਸੇ ਤੇ ਸਾਡੇ ਫੋਨ ਨੰਬਰਾਂ ਤੇ ਸੰਪਰਕ ਕਰੋ ਜੇ ਸਾਡੇ ਲੈ ਕੋਈ ਸੇਵਾ ਦੀ ਲੋੜ ਹੈ ਮੈਂ ਕੋਈ ਦਾਨ ਨਹੀਂ ਮੰਗ ਰਿਹਾ ਤੁਹਾਡੇ ਕੋਲ ਕੋਈ ਦਾਨ ਨਹੀਂ ਚਾਹੀਦਾ ਮੈਨੂੰ ਤੁਹਾਡੇ ਕੋਲੋਂ ਤੁਹਾਡਾ ਆਸ਼ੀਰਵਾਦ ਚਾਹੀਦਾ ਹੈ ਜਿਵੇਂ ਭਾਜੀ ਨੇ ਦੱਸਿਆ ਕਿ ਡਾਇਰੈਕਟ ਤੁਸੀਂ ਆ ਕੇ ਮਰੀਜ਼ਾਂ ਨੂੰ ਡਾਇਰੈਕਟ ਇਲਾਜ ਕਰ ਸਕਦੇ ਹੋ ਕੋਈ ਕਾਊਂਟਰ ਨੰਬਰ ਨਹੀਂ ਸਾਡਾ ਕੋਈ ਅਸੀਂ ਆਪ ਤੁਹਾਡੇ ਕੋਲ ਪੈਸੇ ਨਹੀਂ ਮੰਗਾਂਗੇ ਕੋਈ ਤੁਹਾਨੂੰ ਖਰਚਾ ਨਹੀਂ ਦੱਸਾਂਗੇ ਤੁਹਾਨੂੰ ਮਰੀਜ਼ ਵੇਦਾਂਗੇ ਕਿ ਆਹ ਬੱਚਾ ਹੈ ਇਹਨੂੰ ਆਪਰੇਸ਼ਨ ਹੋਣਾ ਹੈ ਇੰਨਾ ਖਰਚਾ ਤੁਹਾਡੀ ਜਿੰਨੀ ਸੇਵਾ ਇਹਨੂੰ ਬੇ। ਇਸ ਤੋਂ ਪਾਰਦਰਸ਼ੀ ਤਰੀਕੇ ਨਾਲ ਅੱਜ ਤੱਕ ਦੁਨੀਆ 'ਚ ਕੋਈ ਸੰਸਥਾ ਨਹੀਂ ਚੱਲੀ। ਸਭ ਤੋਂ ਪਾਰਦਰਸ਼ੀ ਤਰੀਕਾ ਕਿ ਲੋਕਾਂ ਨੂੰ ਇਹ ਨਾ ਲੱਗੇ ਕਿ ਇਹ ਘੜੀ ਕਿੱਥੋਂ ਪਾਉਂਦਾ ਹੈ ਕੱਪੜੇ ਕਿੱਥੋਂ ਪਾਉਂਦਾ ਹੈ ਆਪ ਕਿੱਥੋਂ ਲਿਆਂਦਾ ਪੈਸੇ। ਤਬ ਬਹੁਤ ਬਹੁਤ ਧੰਨਵਾਦ ਕਿ ਮੇਨੇ ਨਾ ਸਮਾਂ ਦਿੱਤਾ ਤੇ ਤੁਹਾਡੇ ਸਾਰਿਆਂ ਦੇ ਪਿਆਰ ਲਈ ਮੈਂ ਹਮੇਸ਼ਾ ਮਾਣਿਆ ਰਹੂੰਗਾ ਔਰ ਜਿੱਥੇ ਤੱਕ ਵੀ ਮੇਰੀ ਆਵਾਜ਼ ਪਹੁੰਚ ਰਹੀ ਹੈ ਮੈਂ ਇਹ ਦੱਸਣਾ ਚਾਹੁੰਦਾ ਕਿ ਕਿਸੇ ਵੀ ਬੱਚੇ ਨੂੰ ਬਜ਼ੁਰਗ ਨੂੰ ਮੇਰੀਆਂ ਮਾਮਾਆਂ ਨੂੰ ਮੇਰੀਆਂ ਭੈਣਾਂ ਨੂੰ ਪੈਣਾ ਨੂੰ ਕੋਈ ਮੈਡੀਕਲ ਦੀ ਸਹੂਲਤ ਦੀ ਲੋੜ ਹੈ ਕੋਈ ਸਲਾਹ ਚਾਹੀਦੀ ਹੈ ਭਾਵੇਂ ਤੁਸੀਂ ਇਲਾਜ ਦੇ ਪੈਸੇ ਆਪ ਹੀ ਲਾਣੇ ਹੋ ਕੱਲੀ ਸਲਾਹ ਚਾਹੀਦੀ ਹੈ ਮੈਨੂੰ ਮਿਲੋ ਸਾਡੀ ਟੀਮ ਰੋਜ਼ ਸ਼ਾਮ ਨੂੰ 7 ਤੋਂ 9 ਲੁਧਿਆਣੇ ਮੈਂ ਖੁਦ ਮਿਲਦਾ ਹਰ ਇਨਸਾਨ ਮੈਨੂੰ ਬੜੀ ਈਜ਼ੀਲੀ ਆ ਕੇ ਮਿਲ ਸਕਦਾ ਗੱਲਬਾਤ ਕਰ ਸਕਦਾ ਆਪਣੀ ਪ੍ਰੋਬਲਮ ਸ਼ੇਅਰ ਕਰ ਸਕਦਾ ਤੇ ਮੈਂ ਬੜਾ ਧੰਨਵਾਦੀ ਹਾਂ ਤੁਹਾਨੂੰ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਬਹੁਤ ਲੋਕਾਂ ਦਾ ਸੁਪਲਾ ਹੋਇਆ ਬੜੀ ਸੰਗਤ ਜਿਹੜੀ ਉਹ ਇਤੋਂ ਲਾਹਾ ਲੈ ਚੁੱਕੀ ਹੈ ਔਰ ਸੋਸ਼ਲ ਮੀਡੀਆ ਦਾ ਜੇ ਸਹੀ ਯੂਜ਼ ਹੋਵੇ ਤਾਂ ਬਹੁਤ ਲੋਕਾਂ ਦਾ ਭਲਾ ਹੋ ਸਕਦਾ ਸਮਾਂ ਬਹੁਤ ਘੱਟ ਹੈ ਤੁਸੀਂ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ-ਬਹੁਤ ਧੰਨਵਾਦ ਪੁਸਾਕੀ ਦੀਆਂ ਤੇ ਗੁਰਮਾਨ ਸਿੰਘ ਸਾਹਿਬ ਦੇ ਪ੍ਰਕਾਸ਼ ਕੁਮਾਰ ਜੀ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਡਾਕਟਰ ਸਾਹਿਬ ਤੁਹਾਨੂੰ ਖੁਸ਼ ਰੱਖਣ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ